ਜੀਦਾ ਬਲਾਸਟ ਮਾਮਲੇ ਵਿੱਚ ਬਠਿੰਡਾ ਪੁਲਿਸ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ। ਆਰੋਪੀ ਗੁਰਪ੍ਰੀਤ ਸਿੰਘ ਦੇ ਮੋਬਾਈਲ ਵਿੱਚ ਪਾਕਿਸਤਾਨੀ ਕੱਟੜਪੰਥੀਆਂ ਨਾਲ ਜੁੜੇ ਵੀਡੀਓ ਮਿਲੇ ਹਨ। ਇਸ ਖੁਲਾਸੇ ਤੋਂ ਬਾਅਦ ਮਾਮਲੇ ਵਿੱਚ ਜਾਂਚ ਹੋਰ ਤੇਜ਼ ਹੋ ਗਈ ਹੈ। ਬਠਿੰਡਾ ਦੇ ਜੀਦਾ ਇਲਾਕੇ ਵਿੱਚ ਹੋਏ ਬਲਾਸਟ ਮਾਮਲੇ ਦੀ ਜਾਂਚ ਦੌਰਾਨ ਪੁਲਿਸ ਨੂੰ ਆਰੋਪੀ ਗੁਰਪ੍ਰੀਤ ਸਿੰਘ ਦੇ ਮੋਬਾਈਲ ਤੋਂ ਕਈ ਸੰਦੇਹਜਨਕ ਵੀਡੀਓ ਮਿਲੇ ਹਨ। ਇਹ ਵੀਡੀਓ ਪਾਕਿਸਤਾਨੀ ਕੱਟੜਪੰਥੀਆਂ ਵੱਲੋਂ ਬਣਾਏ ਜਾ ਰਹੇ ਬੰਬ ਅਤੇ ਕੈਮੀਕਲ ਨਾਲ ਸੰਬੰਧਿਤ ਹਨ। ਪੁਲਿਸ ਦੇ ਅਨੁਸਾਰ ਆਰੋਪੀ ਵੱਲੋਂ ਬਲਾਸਟ ਤੋਂ ਪਹਿਲਾਂ ਜੰਮੂ ਜਾਣ ਲਈ ਟਿਕਟ ਵੀ ਬੁੱਕ ਕਰਵਾਈ ਗਈ ਸੀ। ਇਹ ਗੱਲ ਵੀ ਜਾਂਚ ਅਧੀਨ ਹੈ ਕਿ ਉਸ ਦਾ ਉੱਥੇ ਜਾਣ ਦਾ ਮਕਸਦ ਕੀ ਸੀ। ਫਿਲਹਾਲ ਪੁਲਿਸ ਨੇ ਗੁਰਪ੍ਰੀਤ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ। ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਹਨ। ਜੀਦਾ ਬਲਾਸਟ ਮਾਮਲੇ ਦੀ ਜਾਂਚ ਹੁਣ ਪਾਕਿਸਤਾਨੀ ਕੱਟੜਪੰਥੀਆਂ ਨਾਲ ਜੁੜੀ ਕੜੀਆਂ ਵੱਲ ਮੁੜ ਰਹੀ ਹੈ। ਵੇਖਣਾ ਇਹ ਹੋਵੇਗਾ ਕਿ ਪੁਲਿਸ ਅੱਗੇ ਕੀ ਕੀ ਖੁਲਾਸੇ ਕਰਦੀ ਹੈ।
ਅ, ਇਸ ਕੇਸ ਦੀ ਅਪਡੇਟ ਇਹ ਹੈ ਕਿ ਜੀ ਅਸੀਂ F I R number ਇੱਕ ਸੌ ਅਠਾਨਵੇਂ ਪੁਲਿਸ ਸਟੇਸ਼ਨ ਨਈਆਂਵਾਲਾ ਚ ਗਿਆਰਾਂ ਤਰੀਕ ਦੀ ਡੇਟ ਚ ਐਕਸਪਲੋਸਿਵ ਸਬਸਟੈਂਸਸ ਐਕਟ ਦੇ ਰੈਲੇਵੈਂਟ ਸੈਕਸ਼ਨਸ ਔਰ ਬੀਐਨਐਸ ਦੇ ਜਿਹੜੇ ਵੀ ਰੈਲੇਵੈਂਟ ਸੈਕਸ਼ਨਸ ਹੈ, ਉਹਦੇ ਤਹਿਤ ਐਫ ਆਈ ਆਰ ਲੌਜ ਕਰ ਦਿੱਤਾ ਹੈ, ਜਿਹਦੇ ਚ ਅਕਿਊਜ਼ਡ ਜਿਹੜਾ ਲੜਕਾ ਗੁਰਪ੍ਰੀਤ ਸਿੰਘ ਹੈ, ਸਨ ਆਫ ਜਗਤਾਰ ਸਿੰਘ, ਉਹਨੂੰ ਨੋਮੀਨੇਟ ਕੀਤਾ ਹੈ ਤੇ ਮਾਮਲੇ ਦੀ ਤਫਤੀਸ਼ 'ਚ ਹੋਰ ਜੋ ਵੀ ਇਹਦੇ ਚ ਇਨਵੋਲਵਡ ਆਣਗੇ, ਉਹਨਾਂ ਨੂੰ ਅਸੀਂ ਨੋਮੀਨੇਟ ਕਰਾਂਗੇ। ਔਰ ਫਿਲਹਾਲ ਜਿਹੜਾ ਸੀਨ ਆਫ ਕ੍ਰਾਈਮ ਹੈ, ਉਹਦੇ 'ਚ ਸਾਡੀ ਬੰਬ ਡਿਸਪੋਜ਼ਲ ਟੀਮ ਕੱਲ੍ਹ ਦੀ ਕੰਮ ਕਰ ਰਹੀ ਹੈ। ਅੱਜ ਸਾਨੂੰ ਅ, ਅ, ਜਿਹੜਾ ਆਰਓਵੀ ਹੁੰਦਾ ਹੈ, ਰਿਮੋਟ ਆਪਰੇਟਡ ਵਹੀਕਲ, ਉਹ ਵੀ ਪ੍ਰੋਵਾਈਡ ਹੋ ਗਿਆ ਹੈ। ਉਹਦੇ 'ਚ ਟੀਮ ਕੰਮ ਕਰ ਰਹੀ ਹੈ ਤੇ ਬਾਕੀ ਇਹਨਾਂ ਦੇ ਫੋਨ ਅਸੀਂ ਕਬਜ਼ੇ 'ਚ ਲੈ ਲਏ ਆ ਦੋਸ਼ੀ ਦੇ ਤੇ ਉਹਦੀ ਫੋਰੈਂਸਿਕਸ ਚੱਲ ਰਹੀ ਹੈ ਔਰ ਇਹਨਾਂ ਦੇ ਜੋ ਵੀ ਫਾਈਨੈਂਸ਼ੀਅਲ ਐਂਗਲ ਵੀ ਦੇਖੇ ਜਾਣਗੇ। ਤੇ ਹੁਣ ਤੱਕ ਜਿਹੜਾ ਤੁਸੀਂ ਪਾਕਿਸਤਾਨ ਦੀ ਗੱਲ ਕੀਤੀ ਹੈ, ਇਹਦੇ ਫੋਨ 'ਚ ਲੜਕੇ ਦੇ ਜ਼ਰੂਰ ਸਾਨੂੰ ਕੁਝ ਮੁਸਲਿਮ ਰੈਡੀਕਲ ਐਲੀਮੈਂਟਸ ਦੇ ਨਾਲ ਇਹਨੇ ਕਾਫੀ ਜ਼ਿਆਦਾ ਵੀਡੀਓਜ਼ ਇਹਦੇ ਫੋਨ 'ਚ ਲੱਭੀਆਂ ਜੋ ਇਹ ਦੇਖਦਾ ਰਹਿੰਦਾ ਸੀਗਾ, ਔਰ ਜੋ ਇਹਨੇ ਕੈਮੀਕਲ ਸਬਸਟੈਂਸਸ ਨੂੰ ਵੀ ਇਸ ਤਰ੍ਹਾਂ ਦੇ ਫਾਰਮੂਲੇ ਟਾਈਪ ਦੀ ਵੀ ਵੀਡੀਓਜ਼ ਇਹਦੇ ਫੋਨ 'ਚ ਮਿਲੀਆਂ, ਜੋ ਦੱਸ ਰਹੇ ਵੀ ਕਿਸ ਤਰ੍ਹਾਂ ਐਕਸਪਲੋਸਿਵ ਸਬਸਟੈਂਸ ਤੁਸੀਂ ਤਿਆਰ ਕਰੋ। ਸੋ ਇਸ ਤਰ੍ਹਾਂ ਦੀ ਕਾਫੀ ਆਪੱਤੀਜਨਕ ਚੀਜ਼ਾਂ ਸਾਨੂੰ ਇਹਦੇ ਫੋਨ 'ਚ ਲੱਭੀਆਂ, ਜਿਹਨੂੰ ਅਸੀਂ ਟੈਕਨੀਕਲੀ ਐਨਾਲਾਈਜ਼ ਕਰ ਰਹੇ ਹਾਂ ਔਰ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਨੂੰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਜਿਹੜੇ ਕੱਲ੍ਹ ਵਿਸਫੋਟ ਹੋਏ ਨੇ, ਕੀ ਕੁਝ ਵਰਤਿਆ ਗਿਆ, ਕੀ ਕਿਹੜੇ ਇਸ ਕੈਮੀਕਲ
ਅਹ ਸਮੱਗਰੀ ਜਿਹੜੀ ਵਰਤੀ?
ਦੇਖੋ ਜੀ, ਸਮੱਗਰੀ ਦੀ ਡਿਟੇਲ ਤਾਂ ਇੱਕ ਵਾਰੀ ਸਾਡੀ ਰਿਪੋਰਟ ਆ ਜਾਏ ਫੋਰੈਂਸਿਕ ਦੀ ਤਾਂ ਹੀ ਦੱਸ ਸਕਦੇ। ਸਾਨੂੰ ਤਾਂ ਉਸ ਟਾਈਮ ਇੱਕ ਯੈਲੋ ਟਾਈਪ ਮਟੀਰੀਅਲ ਹੀ ਨਜ਼ਰ ਆਇਆ ਸੀ, ਬਟ ਉਹਦੀ ਟੈਸਟ ਕਰਕੇ ਅਸੀਂ ਐਫਐਸਐਲ ਲੈਬ 'ਚ ਭੇਜਾਂਗੇ ਔਰ ਜੋ ਐਗਜ਼ੈਕਟ ਉਹਦੇ 'ਚ ਸਬਸਟੈਂਸ ਵਰਤਿਆ ਗਿਆ, ਉਹ ਤੁਹਾਨੂੰ ਉਦੋਂ ਹੀ ਦੱਸ ਸਕਦੇ ਹਾਂ।
ਕੋਈ ਅਹ, ਜਿਹੜੀ ਅਹ, ਪੁੱਛਗਿੱਛ ਦੌਰਾਨ ਕੋਈ ਹੋਰ ਜਿਹੜੀ ਪੁੱਛਗਿੱਛ ਕੀਤੀ, ਉਹਦੇ ਵਿੱਚ ਕੁਝ ਚੀਜ਼ਾਂ ਉਸ ਤੋਂ ਨਿਕਲ ਕੇ ਆਈਆਂ, ਕਿਉਂ ਕਰਦਾ ਸੀ, ਕੀ ਕਾਰਨ?
ਇਹਦੇ 'ਚ ਤਾਂ ਜੀ ਉਹਨੇ ਇਹੀ ਦੱਸਿਆ ਹੈ ਕਿ ਮੈਂ ਕਾਫੀ ਦੇਰ ਦਾ ਇਸ ਤਰ੍ਹਾਂ ਦੀ ਵੀਡੀਓਜ਼ ਦੇਖ ਰਿਹਾ ਸੀ ਔਰ ਕਾਫੀ ਉਹ ਬ੍ਰੇਨ ਵਾਸ਼ ਟਾਈਪ ਮੈਨੂੰ ਲੱਗਿਆ, ਅਹ, ਜੋ ਉਹਨੇ ਦੱਸਿਆ ਵੀ ਇੱਦਾਂ ਦਾ ਕੁਛ ਕਰ ਕੰਮ ਕਰਨ ਨਾਲ ਤੁਹਾਨੂੰ ਕੀ ਅੱਗੇ ਤੁਸੀਂ ਅਹ, ਮਤਲਬ ਕਾਫੀ ਆਬਜੈਕਸ਼ਨੇਬਲ ਚੀਜ਼ਾਂ ਉਹਨੇ ਦੱਸੀਆਂ, ਬਟ ਸਟਿਲ ਅਸੀਂ ਹਲੇ ਤਫਤੀਸ਼ ਕਰ ਰਹੇ ਹਾਂ, ਹਲੇ ਮੁੱਢਲੀ ਸਟੇਜ ਹੈ, ਜੋ ਵੀ ਸਾਹਮਣੇ ਆਏਗਾ ਅਸੀਂ ਤੁਹਾਨੂੰ ਦੱਸਾਂਗੇ।
ਜਿਹੜਾ ਕਠੂਆ ਜਿਹੜੇ
ਇਹਦੇ ਫੋਨ 'ਚ ਸਾਨੂੰ ਇੱਕ ਮਿਲਿਆ ਹੈ ਜੀ ਕਿ ਇਹਨੇ ਇੱਕ ਟਿਕਟ ਬੁੱਕ ਕੀਤੀ ਹੋਈ ਹੈ, ਪਰ ਉਹਦੀ ਆਥੈਂਟਿਸਿਟੀ ਵੀ ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਬੈਕਗ੍ਰਾਉਂਡ ਕੀ ਹੈ?
ਲੜਕਾ ਜੀ ਉੱਨੀ ਸਾਲ ਦਾ ਹੈ ਗੁਰਪ੍ਰੀਤ ਸਿੰਘ। ਇਹ ਇਹਨੇ ਰੀਸੈਂਟਲੀ ਬਾਰ੍ਹਵੀਂ ਲੋਕਲ ਇੱਕ ਸਕੂਲ ਤੋਂ ਕੀਤੀ ਹੈ ਤੇ ਹੁਣ ਇਹ ਫਸਟ ਈਅਰ ਬੀਏ ਐਲਐਲਬੀ ਕਰ ਰਿਹਾ ਸੀਗਾ ਬਠਿੰਡਾ ਲਾਅ ਕਾਲਜ। ਔਰ ਪਿੰਡ ਵਾਲੇ ਔਰ ਫੈਮਿਲੀ ਦੱਸਦੀ ਹੈ ਵੀ ਪੜ੍ਹਾਈ 'ਚ ਚੰਗਾ ਸੀਗਾ, ਬਾਰ੍ਹਵੀਂ 'ਚ ਵਧੀਆ ਨੰਬਰ ਲਏ ਹੈ, ਔਰ ਬਟ ਇਹ ਕਹਿੰਦੇ ਬਿਲਕੁਲ ਵੀ ਕਿਸੇ ਨਾਲ ਬੋਲਦਾ ਨਹੀਂ ਸੀਗਾ, ਲੋਨਲੀ ਟਾਈਪ ਰਹਿੰਦਾ ਸੀ ਔਰ ਫੋਨ ਦੇਖਦਾ ਰਹਿੰਦਾ ਸੀ।